ਕਾਂਗਰਸ ਦੇ ਸੀਨੀਅਰ ਨੇਤਾ ਨੇ ਪੱਤਰਕਾਰ ਨੂੰ ਸੱਦ ਲਿਆ ਇਕੱਲੇ, ਕਿਹਾ ਆ ਜੀਂ ਤੈਨੂੰ ਠੰਡਾ ਕਰਕੇ ਭੇਜੂ। ਇਹ ਸ਼ਬਦਾਂ ਦਾ ਪ੍ਰਗਟਾਵਾ ਉਦੋਂ ਕੀਤਾ ਗਿਆ ਜਦੋਂ ਪੱਤਰਕਾਰ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਇਹ ਸਵਾਲ ਪੁੱਛ ਲਿਆ ਕਿ ਕਾਂਗਰਸੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਤਾਂ ਉਸ ਦੇ ਉੱਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਸਾਡੇ ਵੱਲ ਵੀ ਤਾਂ ਹੋਰਨਾਂ ਪਾਰਟੀਆਂ ਵਾਲੇ ਜਿਹੜੇ ਆਗੂ ਨੇ ਜਾਂ ਲੀਡਰ ਨੇ ਉਹ ਆ ਰਹੇ ਨੇ। ਤਾਂ ਜਦੋਂ ਪੱਤਰਕਾਰ ਨੇ ਮੁੜ ਕਿਹਾ ਕਿ ਆਖਰ ਕਿਸੇ ਇੱਕ ਦਾ ਨਾਮ ਤਾਂ ਦੱਸੋ, ਤਾਂ ਉਹਨਾਂ ਕਿਹਾ ਕਿ ਮੈਂ ਨਾਮ ਕਿਉਂ ਦੱਸਾਂ, ਤੁਸੀਂ ਪੱਤਰਕਾਰੀ ਤੋਂ ਉੱਚਾ ਉੱਠ ਕੇ ਕੰਮ ਕਰੋ ਤੇ ਮੇਰੇ ਕੋਲ ਇਕੱਲਾ ਆ ਜੀਂ, ਤੈਨੂੰ ਠੰਡਾ ਕਰਕੇ ਭੇਜੂ।
ਜਿਹੜਾ ਬੰਦਾ ਤਿਤਲੀ ਵਾਂਗੂ ਕਦੀ ਉੱਤੇ ਕਦੀ ਉੱਤੇ, ਚੀਫ ਮਿਨਿਸਟਰ ਮਾਨ ਨਹੀਂ ਕਿਹਾ ਸੀ ਅੰਦਰ ਕਿ ਤਿਤਲੀ ਵਾਂਗੂ, ਪਤਾ ਨਹੀਂ ਕਿਹਦੇ ਬਾਰੇ ਕਿਹਾ, ਤੇ ਅੱਜ ਤਿਤਲੀਆਂ ਚੁੱਕ ਚੁੱਕ ਉਹ ਉਹ ਆਪਣੇ ਫੁੱਲਾਂ ਤੇ ਬਿਠਾਉਣ ਲੱਗ ਪਏ, ਕਰਕੇ ਤਿਤਲੀ ਉਹਨਾਂ ਤੇ ਫਿੱਟ ਹੁੰਦੀ ਆ, ਸਾਡੇ ਤੇ ਨਹੀਂ।
ਪਿਛ- ਪਿਛਲੀ ਵਾਰ ਸੁਸ਼- ਪਿਛਲੀ ਵਾਰ ਸੁਸ਼ੀਲ ਰਿੰਕੂ ਵੀ ਚਲੇ ਗਏ, ਉਹ ਐਮਪੀ ਜਿੱਤ ਗਏ ਉੱਥੋਂ ਆਮ ਆਦਮੀ ਪਾਰਟੀ ਤੋਂ।
ਯਾਰ ਮੇਰੀ ਗੱਲ ਸੁਣੋ, ਮੈਂ ਤੁਸੀਂ ਮੇਰੇ ਖਿਆਲ ਥੋੜੇ ਥੋੜੇ ਉਹਨਾਂ ਵੱਲ ਨੂੰ, ਆਮ ਆਦਮੀ ਪਾਰਟੀ ਵੱਲ ਥੋੜਾ ਜਿਹਾ ਜ਼ਿਆਦਾ ਝੁਕਾਅ ਰੱਖਦੇ ਹੋ।
ਨਹੀਂ ਸਰ, ਅਸੀਂ ਤਾਂ ਅਸੀਂ ਤਾਂ ਸਿਰਫ ਗੱਲ ਕਰ ਰਹੇ ਹਾਂ ਸਰ
ਅਸੀਂ ਤੁਹਾਡੇ ਵੱਲ ਹਾਂ।
ਨਹੀਂ, ਗੱਲ ਨਹੀਂ, ਮੈਂ ਤੁਹਾਡੀ ਗੱਲ ਕਾਂਗਰਸ ਪਾਰਟੀ ਤੇ ਉਧਰੋਂ ਨਹੀਂ ਆ ਰਹੇ, ਇਹ ਤੁਹਾਡੇ ਸਾਹਮਣੇ ਵੇਖਿਓ ਕਿਵੇਂ ਆਉਂਦੇ ਨੇ।
ਕਾਂਗਰਸ ਪਾਰਟੀ ਦੇ ਨੁਕਸਾਨ ਦੀ ਕਿ ਲੀਡਰ ਟੁੱਟ ਟੁੱਟ ਕੇ ਉੱਧਰ ਜਾ ਰਹੇ ਨੇ। ਉਧਰੋਂ ਕੌਣ ਆ ਰਿਹਾ ਸਰ? ਕੌਣ ਆ ਰਿਹਾ ਸਰ? ਕਿਸੇ ਦਾ ਇੱਕ ਦਾ ਨਾਮ ਦੱਸ ਦਿਓ।
ਚਲੋ ਤੁਹਾਨੂੰ ਫਿਰ ਕਿਉਂ ਕਿਉਂ ਮੈਂ ਦੱਸਾਂ ਕਿ ਜਿੱਦਣ ਆਏਗਾ ਟਾਈਮ ਦੱਸਾਂਗਾ, ਤੁਹਾਡੇ ਸਾਹਮਣੇ ਆਉਣਗੇ।
ਠੀਕ ਹੈ ਸਰ,
ਇਸ ਕਰਕੇ ਥੋੜੀ ਜਿਹੀ ਜਿਹੜੀ ਇਹ ਇਹ ਹੈਗੀ ਆ ਨਾ ਆਪਣਾ ਲੈਵਲ, ਇਹਨੂੰ ਥੋੜਾ ਜਿਹਾ ਉੱਪਰ ਚੁੱਕੋ ਪੱਤਰਕਾਰੀ ਦਾ, ਚੰਗਾ ਥੋੜਾ ਉੱਪਰ ਚੁੱਕੋ, ਥੱਲੇ ਥੱਲੇ ਨੂੰ ਲੈ ਕੇ ਨਾ ਜਾਓ।
thank you.
ਜਿੰਨਾ ਚਿਰ ਪੱਤਰਕਾਰ ਜਿਹੜਾ, ਇੱਕ ਮਿੰਟ ਸੁਣ ਲੈ ਮੇਰੀ ਗੱਲ, ਹੁਣ ਬਹਿਸ ਹੀ ਕਰਨੀ ਤੇ ਮੇਰੇ ਕੋਲ ਕੱਲਾ ਆ ਜੀ ਤੇ ਤੈਨੂੰ ਮੈਂ ਠੰਡਿਆ ਕਰਕੇ ਭੇਜ ਦੂੰ।
ਠੀਕ ਹੈ ਸਰ, ਤੁਸੀਂ ਸਾਨੂੰ ਟਾਈਮ ਦੇ ਦਿਓ, ਅਸੀਂ ਆ ਜਾਂਗੇ ਸਰ।
ਪੱਤਰਕਾਰ ਜਿਹੜਾ ਦੇਸ਼ ਦੇਸ਼ ਦੀ ਆਜ਼ਾਦੀ ਲਈ ਪੱਤਰਕਾਰ ਆਏ ਸੀ ਅੱਗੇ,
ਸਰ, ਤੁਸੀਂ ਟਾਈਮ ਦਿਓ, ਅਸੀਂ ਜ਼ਰੂਰ
ਅਸੀਂ
ਮੈਂ ਆਈ ਤੇ ਤੈਨੂੰ ਮੈਂ
ਆਵਾਂਗੇ।
ਅਸੀਂ ਹੁਣ ਰੰਧਾਵਾ ਸਾਹਿਬ, ਅਸੀਂ ਹੁਣ ਵੀ ਤੁਹਾਡੇ ਨਾਲ ਹੀ ਆ।
ਐਨ ਤੈਨੂੰ ਮੈਂ ਪਾਣੀ ਦਾ ਪਾਣੀ ਕਰਕੇ ਭੇਜ ਦੂੰ। ਮੇਰੇ ਨਾਲ ਨਾਲ ਦੀ ਨਹੀਂ ਗੱਲ, ਪੱਤਰਕਾਰ ਕਦੀ ਕਿਸੇ ਦਾ ਨਹੀਂ ਹੁੰਦਾ ਨਾ।
ਉਹ ਸਰ, ਮੇਰਾ ਤਾਂ ਸਰਕਾਰ ਨੇ ਕਾਰਡ ਸਸਪੈਂਡ ਮਾਰਤਾ ਹੀ ਤੁਹਾਡੇ ਤੋਂ।
ਸੋ ਦੱਸ ਦਈਏ ਕਿ ਪੰਜਾਬ jalandhar ਦੇ ਹਲਕਾ ਕਰਤਾਰਪੁਰ ਦੇ ਵਿੱਚ ਕਾਂਗਰਸ ਦੁਆਰਾ ਵੱਡੀ ਰੈਲੀ ਕੀਤੀ ਗਈ ਤੇ ਇਸ ਦੌਰਾਨ ਕਾਂਗਰਸ ਦੇ ਲੀਡਰਾਂ ਨੇ ਕਿਹਾ ਕਿ ਕਾਂਗਰਸ ਲੋਕ ਸਭਾ ਚੋਣਾਂ ਲਈ ਜ਼ੋਰਾਂ ਦੇ ਨਾਲ ਤਿਆਰੀ ਕਰ ਰਹੀ ਹੈ ਤੇ ਇਸ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੀ ਖੂਬ ਘੇਰਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।